ਇੱਧਰ ਆ ਜਾਓ, ਆ ਜਾਓ, ਆ ਜਾਓ, ਭਜਾਓ ਨਾ। ਰੋਕੋ ਇੱਥੇ। ਚੈੱਕ ਕਰੋ, ਚੈੱਕ।
ਓਕੇ ਜੀ।
ਹਾਂਜੀ ਸਰ, ਅੱਜ ਜਿਹੜੀ ਸਪੈਸ਼ਲ ਨਾਕਾਬੰਦੀ, ਕੀ ਕਾਰਨ ਹੈ ਨਾਕਾਬੰਦੀ ਕੀਤੀ ਗਈ ਹੈ? ਕਾਫੀ ਸਖਤ ਤੁਸੀਂ ਚੈਕਿੰਗ ਕੀਤੀ ਹੈ, ਕੀ ਕਹਿਣਾ ਚਾਹੋਗੇ?
ਇਹ ਸਾਡੇ ਮਾਨਯੋਗ ਪੁਲਿਸ ਕਮਿਸ਼ਨਰ ਸ਼੍ਰੀ ਗੁਰਪ੍ਰੀਤ ਸਿੰਘ ਜੀ ਭੁੱਲਰ IPS ਜੀ ਦੀਆਂ ਤੇ ਜਿਹੜੇ ਸਾਡੇ ADCP city 3 ਨੇ ਅਭਿਮਨਿਊ ਰਾਣਾ ਜੀ ਔਰ ਮੁੱਖ ਅਫਸਰਾਂ ਗੇਟ ਹਕੀਮਾ ਤੇ ਹੋਰ ਸਾਰੇ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਨੇ ਕਿ ਜਿਹੜਾ ਆ ਇਲਾਕੇ ਦੇ ਵਿੱਚ ਅਮਨ ਸ਼ਾਂਤੀ ਕਾਇਮ ਰਹਿਣੀ ਚਾਹੀਦੀ ਹੈ, ਜਿਸ ਕਰਕੇ ਅਸੀਂ ਹਮੇਸ਼ਾ ਹੀ ਸ਼ਾਮ ਨੂੰ ਨਾਕਾਬੰਦੀ ਕਰਦੇ ਹਾਂ ਔਰ ਪੈਟਰੋਲਿੰਗ ਕਰਦੇ ਹਾਂ।
ਪਿਛਲੇ ਕਾਫੀ ਲੰਮੇ ਸਮੇਂ ਤੋਂ ਲੋਕ ਕਾਫੀ ਪਰੇਸ਼ਾਨ, ਪਰ ਅੱਜ ਉਹਨਾਂ ਦੇ ਚਿਹਰੇ ਤੇ ਖੁਸ਼ੀ ਦਿਖ ਰਹੀ। ਕਾਫੀ ਲੋਕਾਂ ਨੇ ਤੁਹਾਨੂੰ ਸਲਾਹਿਆ ਵੀ ਵਧੀਆ ਤੁਸੀਂ ਚੈਕਿੰਗ ਕਰਦੇ ਹੋ, ਇਹ ਰੋਜ਼ਾਨਾ ਹੋਣੀ ਚਾਹੀਦੀ ਹੈ ਤੇ ਕੀ ਇਹ ਰੋਜ਼ਾਨਾ ਚੱਲੂਗੀ?
ਚੈਕਿੰਗ ਤਾਂ ਅਸੀਂ ਡੇਲੀ ਕਰਦੇ ਹਾਂ, ਬਟ ਇਹ ਹੋ ਸਕਦਾ ਵੀ ਕਿਸੇ ਨਾਕੇ 'ਚ ਅੱਜ ਕੀਤੀ ਜਾਵੇ, ਕਿਸੇ 'ਚ ਕੱਲ੍ਹ ਕੀਤੀ ਜਾਵੇ, ਤੇ ਰੈਗੂਲਰ ਦੋ ਤਿੰਨ ਜਗ੍ਹਾ ਤੇ ਅਸੀਂ ਨਾਕਾ ਵੀ ਲਗਾਉਂਦੇ ਹਾਂ ਤੇ ਗਾਂਹ ਵੀ ਜਿਹੜਾ ਇਹ ਤਾਂ ਸਾਡਾ 24 ਆਵਰ ਦਾ ਕੰਮ ਹੈ।
ਅੱਜ ਕਿਸੇ ਕੋਈ ਚਲਾਨ, ਕੋਈ ਕਿਸੇ ਤੋਂ ਸਮਾਨ ਕੁਛ ਫੜਿਆ ਗਿਆ, ਕੋਈ ਨਸ਼ੀਲਾ ਪਦਾਰਥ ਕੋਈ ਬਰਾਮਦਗੀ?
ਅੱਜ ਅਸੀਂ 110 ਗ੍ਰਾਮ ਹੈਰੋਇਨ ਰਿਕਵਰ ਕੀਤੀ ਆ, ਉਹਦਾ ਅਸੀਂ ਕੇਸ ਰਜਿਸਟਰਡ ਕੀਤਾ ਵਾ ਔਰ ਪਲੱਸ ਜਿਹੜੇ ਟ੍ਰਿਪਲ ਰਾਈਡਿੰਗ ਜਾਂ ਸ਼ਰਾਰਤੀ ਅਨਸਰ ਆ, ਉਹਨਾਂ ਦੇ ਚਲਾਨ ਕੀਤੇ।